ਹਮੇਸ਼ਾ ਤੋਂ ਹੀ ਆਪਣੀ ਕਲਾ, ਆਪਣੀ ਸਿੰਗਿੰਗ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿਣ ਵਾਲੇ ਪੰਜਾਬੀ ਅਦਾਕਾਰ diljit dosanjh। ਜੀ ਹਾਂ, diljit dosanjh, ਜਿਨ੍ਹਾਂ ਦੀ ਨਿੱਜੀ ਜ਼ਿੰਦਗੀ ਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਤੇ ਇਹ ਜਾਣਨ ਦੇ ਲਈ ਉਹਨਾਂ ਦੇ ਫੈਨਸ ਹਮੇਸ਼ਾ ਹੀ ਬੇਤਾਬ ਰਹਿੰਦੇ ਨੇ। ਤੇ ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਇਸ ਬਾਰੇ। ਤਾਂ ਤੁਹਾਨੂੰ ਅੱਜ ਜਾਣੂ ਕਰਾਉਂਦੇ ਹਾਂ diljit dosanjh ਦੀ ਨਿੱਜੀ ਜ਼ਿੰਦਗੀ ਦੇ ਨਾਲ। diljit dosanjh ਇੱਕ ਬੱਚੇ ਦੇ ਪਿਤਾ ਹਨ ਤੇ ਗਾਇਕ ਦੀ ਪਤਨੀ ਵਿਦੇਸ਼ ਦੇ ਵਿੱਚ ਰਹਿੰਦੀ ਹੈ। diljit dosanjh ਇਨ੍ਹੀਂ ਦਿਨਾਂ ਸੋਸ਼ਲ ਮੀਡੀਆ ਤੇ ਹਾਵੀ ਹਨ। ਹਾਲ ਹੀ ਵਿੱਚ ਗਾਇਕ ਨੇ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਤੋਂ ਪਹਿਲਾਂ ਦੇ ਜਸ਼ਨ ਵਿੱਚ ਜ਼ਬਰਦਸਤ ਪ੍ਰਦਰਸ਼ਨ ਕੀਤਾ। ਇਸ ਤੋਂ ਇਲਾਵਾ ਦਿਲਜੀਤ ਨੇ ਆਪਣੀ ਪਰਫਾਰਮੈਂਸ ਦੌਰਾਨ ਸਟੇਜ ਤੇ ਬ੍ਰਿਟਿਸ਼ ਗਾਇਕ ਈਡੀ ਸ਼ੀਰਨ ਨਾਲ ਵੀ ਖੂਬ ਸਮਾਂ ਬਿਤਾਇਆ। ਅਜਿਹੇ 'ਚ ਹੁਣ ਗਾਇਕ ਦੇ ਵਿਆਹ ਦੀਆਂ ਖਬਰਾਂ ਆ ਰਹੀਆਂ ਹਨ। diljit dosanjh ਆਪਣੀ ਨਿੱਜੀ ਜ਼ਿੰਦਗੀ ਬਾਰੇ ਗੱਲ ਕਰਨਾ ਜਮਾਂ ਹੀ ਪਸੰਦ ਨਹੀਂ ਕਰਦੇ। ਉਹਨਾਂ ਨੇ ਕਦੇ ਆਪਣੇ ਪਰਿਵਾਰ ਬਾਰੇ ਨਹੀਂ ਦੱਸਿਆ, ਪਰ ਹੁਣ diljit dosanjh ਦੀ ਇੱਕ ਪੁਰਾਣੀ ਕਹਾਣੀ ਸਾਹਮਣੇ ਆਈ ਹੈ। ਇਹ ਇੰਟਰਵਿਊ ਦੋ ਹਜ਼ਾਰ ਉੱਨੀ ਦੀ ਫਿਲਮ ਗੁੱਡ news ਦੇ ਪ੍ਰਮੋਸ਼ਨ ਦੌਰਾਨ ਹੋਈ ਗੱਲਬਾਤ ਦੌਰਾਨ ਕਿਆਰਾ ਅਡਵਾਨੀ ਨੇ ਕਿਹਾ ਸੀ, ਉਹਨਾਂ ਨੂੰ ਛੱਡ ਕੇ ਇੱਥੇ ਹਰ ਕਿਸੇ ਦੇ ਬੱਚੇ ਹਨ। ਦੱਸ ਦਈਏ ਕਿ ਉਸ ਇੰਟਰਵਿਊ 'ਚ ਅਕਸ਼ੇ ਕੁਮਾਰ, diljit dosanjh, ਕਰੀਨਾ ਕਪੂਰ ਅਤੇ ਕਿਆਰਾ ਅਡਵਾਨੀ ਮੌਜੂਦ ਸਨ। ਕਿਆਰਾ ਨੇ ਗੱਲਬਾਤ ਦੌਰਾਨ ਕਿਹਾ ਸੀ, ਮੇਰੇ ਲਈ ਇਹ ਸਭ ਗਿਆਨ ਨਾਲ ਭਰਪੂਰ ਹੈ ਕਿਉਂਕਿ ਮੈਂ ਇਕੱਲੀ ਹਾਂ ਜਿਸ ਦਾ ਇੱਥੇ ਕੋਈ ਬੱਚਾ ਨਹੀਂ ਹੈ। diljit dosanjh ਦੀ ਪਤਨੀ ਦਾ ਨਾਮ ਸੰਦੀਪ ਕੌਰ ਹੈ। ਇਸ ਜੋੜੇ ਦਾ ਇੱਕ ਪੁੱਤਰ ਵੀ ਹੈ। ਦਿਲਜੀਤ ਦੀ ਪਤਨੀ ਆਪਣੇ ਬੇਟੇ ਨਾਲ ਅਮਰੀਕਾ ਵਿੱਚ ਰਹਿੰਦੀ ਹੈ। ਗਾਇਕ ਉਸ ਨੂੰ ਮੀਡੀਆ ਅਤੇ ਲੋਕਾਂ ਦੀਆਂ ਨਜ਼ਰਾਂ ਤੋਂ ਦੂਰ ਰੱਖਣਾ ਚਾਹੁੰਦਾ ਹੈ। ਇਸ ਕਾਰਨ diljit dosanjh ਨੇ ਕਦੇ ਵੀ ਆਪਣੀ ਨਿੱਜੀ ਜ਼ਿੰਦਗੀ ਮੀਡੀਆ ਦੇ ਅੱਗੇ ਨਹੀਂ ਲੈ ਕੇ ਆਏ। ਹਮੇਸ਼ਾ ਤੋਂ ਹੀ ਆਪਣੀ ਕਲਾ, ਆਪਣੀ ਸਿੰਗਿੰਗ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿਣ ਵਾਲੇ ਪੰਜਾਬੀ ਅਦਾਕਾਰ diljit dosanjh। ਜੀ ਹਾਂ, diljit dosanjh, ਜਿਨ੍ਹਾਂ ਦੀ ਨਿੱਜੀ ਜ਼ਿੰਦਗੀ ਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਤੇ ਇਹ ਜਾਣਨ ਦੇ ਲਈ ਉਹਨਾਂ ਦੇ ਫੈਨਸ ਹਮੇਸ਼ਾ ਹੀ ਬੇਤਾਬ ਰਹਿੰਦੇ ਨੇ। ਤੇ ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਇਸ ਬਾਰੇ। ਤਾਂ ਤੁਹਾਨੂੰ ਅੱਜ ਜਾਣੂ ਕਰਾਉਂਦੇ ਹਾਂ diljit dosanjh ਦੀ ਨਿੱਜੀ ਜ਼ਿੰਦਗੀ ਦੇ ਨਾਲ। diljit dosanjh ਇੱਕ ਬੱਚੇ ਦੇ ਪਿਤਾ ਹਨ ਤੇ ਗਾਇਕ ਦੀ ਪਤਨੀ ਵਿਦੇਸ਼ ਦੇ ਵਿੱਚ ਰਹਿੰਦੀ ਹੈ। diljit dosanjh ਇਨ੍ਹੀਂ ਦਿਨਾਂ ਸੋਸ਼ਲ ਮੀਡੀਆ ਤੇ ਹਾਵੀ ਹਨ। ਹਾਲ ਹੀ ਵਿੱਚ ਗਾਇਕ ਨੇ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਤੋਂ ਪਹਿਲਾਂ ਦੇ ਜਸ਼ਨ ਵਿੱਚ ਜ਼ਬਰਦਸਤ ਪ੍ਰਦਰਸ਼ਨ ਕੀਤਾ। ਇਸ ਤੋਂ ਇਲਾਵਾ ਦਿਲਜੀਤ ਨੇ ਆਪਣੀ ਪਰਫਾਰਮੈਂਸ ਦੌਰਾਨ ਸਟੇਜ ਤੇ ਬ੍ਰਿਟਿਸ਼ ਗਾਇਕ ਈਡੀ ਸ਼ੀਰਨ ਨਾਲ ਵੀ ਖੂਬ ਸਮਾਂ ਬਿਤਾਇਆ। ਅਜਿਹੇ 'ਚ ਹੁਣ ਗਾਇਕ ਦੇ ਵਿਆਹ ਦੀਆਂ ਖਬਰਾਂ ਆ ਰਹੀਆਂ ਹਨ। diljit dosanjh ਆਪਣੀ ਨਿੱਜੀ ਜ਼ਿੰਦਗੀ ਬਾਰੇ ਗੱਲ ਕਰਨਾ ਜਮਾਂ ਹੀ ਪਸੰਦ ਨਹੀਂ ਕਰਦੇ। ਉਹਨਾਂ ਨੇ ਕਦੇ ਆਪਣੇ ਪਰਿਵਾਰ ਬਾਰੇ ਨਹੀਂ ਦੱਸਿਆ, ਪਰ ਹੁਣ diljit dosanjh ਦੀ ਇੱਕ ਪੁਰਾਣੀ ਕਹਾਣੀ ਸਾਹਮਣੇ ਆਈ ਹੈ। ਇਹ ਇੰਟਰਵਿਊ ਦੋ ਹਜ਼ਾਰ ਉੱਨੀ ਦੀ ਫਿਲਮ ਗੁੱਡ news ਦੇ ਪ੍ਰਮੋਸ਼ਨ ਦੌਰਾਨ ਹੋਈ ਗੱਲਬਾਤ ਦੌਰਾਨ ਕਿਆਰਾ ਅਡਵਾਨੀ ਨੇ ਕਿਹਾ ਸੀ, ਉਹਨਾਂ ਨੂੰ ਛੱਡ ਕੇ ਇੱਥੇ ਹਰ ਕਿਸੇ ਦੇ ਬੱਚੇ ਹਨ। ਦੱਸ ਦਈਏ ਕਿ ਉਸ ਇੰਟਰਵਿਊ 'ਚ ਅਕਸ਼ੇ ਕੁਮਾਰ, diljit dosanjh, Kareena Kapoor ਅਤੇ ਕਿਆਰਾ ਅਡਵਾਨੀ ਮੌਜੂਦ ਸਨ। ਕਿਆਰਾ ਨੇ ਗੱਲਬਾਤ ਦੌਰਾਨ ਕਿਹਾ ਸੀ, ਮੇਰੇ ਲਈ ਇਹ ਸਭ ਗਿਆਨ ਨਾਲ ਭਰਪੂਰ ਹੈ ਕਿਉਂਕਿ ਮੈਂ ਇਕੱਲੀ ਹਾਂ ਜਿਸ ਦਾ ਇੱਥੇ ਕੋਈ ਬੱਚਾ ਨਹੀਂ ਹੈ। diljit dosanjh ਦੀ ਪਤਨੀ ਦਾ ਨਾਮ ਸੰਦੀਪ ਕੌਰ ਹੈ। ਇਸ ਜੋੜੇ ਦਾ ਇੱਕ ਪੁੱਤਰ ਵੀ ਹੈ। ਦਿਲਜੀਤ ਦੀ ਪਤਨੀ ਆਪਣੇ ਬੇਟੇ ਨਾਲ ਅਮਰੀਕਾ ਵਿੱਚ ਰਹਿੰਦੀ ਹੈ। ਗਾਇਕ ਉਸ ਨੂੰ ਮੀਡੀਆ ਅਤੇ ਲੋਕਾਂ ਦੀਆਂ ਨਜ਼ਰਾਂ ਤੋਂ ਦੂਰ ਰੱਖਣਾ ਚਾਹੁੰਦਾ ਹੈ। ਇਸ ਕਾਰਨ diljit dosanjh ਨੇ ਕਦੇ ਵੀ ਆਪਣੀ ਨਿੱਜੀ ਜ਼ਿੰਦਗੀ ਮੀਡੀਆ ਦੇ ਅੱਗੇ ਨਹੀਂ ਲੈ ਕੇ ਆਏ। ਹਮੇਸ਼ਾ ਤੋਂ ਹੀ ਆਪਣੀ ਕਲਾ, ਆਪਣੀ ਸਿੰਗਿੰਗ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿਣ ਵਾਲੇ ਪੰਜਾਬੀ ਅਦਾਕਾਰ diljit dosanjh. ਜੀ ਹਾਂ, diljit dosanjh ਜਿਨ੍ਹਾਂ ਦੀ ਨਿੱਜੀ ਜ਼ਿੰਦਗੀ ਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਤੇ ਇਹ ਜਾਣਨ ਦੇ ਲਈ ਉਹਨਾਂ ਦੇ ਫੈਨਸ ਹਮੇਸ਼ਾ ਹੀ ਬੇਤਾਬ ਰਹਿੰਦੇ ਨੇ। ਤੇ ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਇਸ ਬਾਰੇ। ਤਾਂ ਤੁਹਾਨੂੰ ਅੱਜ ਜਾਣੂ ਕਰਾਉਂਦੇ ਹਾਂ diljit dosanjh ਦੀ ਨਿੱਜੀ ਜ਼ਿੰਦਗੀ ਦੇ ਨਾਲ। diljit dosanjh ਇੱਕ ਬੱਚੇ ਦੇ ਪਿਤਾ ਹਨ ਤੇ ਗਾਇਕ ਦੀ ਪਤਨੀ ਵਿਦੇਸ਼ ਦੇ ਵਿੱਚ ਰਹਿੰਦੀ ਹੈ। diljit dosanjh ਇਨ੍ਹੀਂ ਦਿਨਾਂ ਸੋਸ਼ਲ ਮੀਡੀਆ ਤੇ ਹਾਵੀ ਹਨ। ਹਾਲ ਹੀ ਵਿੱਚ ਗਾਇਕ ਨੇ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਤੋਂ ਪਹਿਲਾਂ ਦੇ ਜਸ਼ਨ ਵਿੱਚ ਜ਼ਬਰਦਸਤ ਪ੍ਰਦਰਸ਼ਨ ਕੀਤਾ। ਇਸ ਤੋਂ ਇਲਾਵਾ ਦਿਲਜੀਤ ਨੇ ਆਪਣੀ ਪਰਫਾਰਮੈਂਸ ਦੌਰਾਨ ਸਟੇਜ ਤੇ ਬ੍ਰਿਟਿਸ਼ ਗਾਇਕ ਈਡੀ ਸ਼ੀਰਨ ਨਾਲ ਵੀ ਖੂਬ ਸਮਾਂ ਬਿਤਾਇਆ। ਅਜਿਹੇ 'ਚ ਹੁਣ ਗਾਇਕ ਦੇ ਵਿਆਹ ਦੀਆਂ ਖਬਰਾਂ ਆ ਰਹੀਆਂ ਹਨ। diljit dosanjh ਆਪਣੀ ਨਿੱਜੀ ਜ਼ਿੰਦਗੀ ਬਾਰੇ ਗੱਲ ਕਰਨਾ ਜਮਾਂ ਹੀ ਪਸੰਦ ਨਹੀਂ ਕਰਦੇ। ਉਹਨਾਂ ਨੇ ਕਦੇ ਆਪਣੇ ਪਰਿਵਾਰ ਬਾਰੇ ਨਹੀਂ ਦੱਸਿਆ, ਪਰ ਹੁਣ diljit dosanjh ਦੀ ਇੱਕ ਪੁਰਾਣੀ ਕਹਾਣੀ ਸਾਹਮਣੇ ਆਈ ਹੈ। ਇਹ ਇੰਟਰਵਿਊ ਦੋ ਹਜ਼ਾਰ ਉੱਨੀ ਦੀ ਫਿਲਮ ਗੁੱਡ news ਦੇ ਪ੍ਰਮੋਸ਼ਨ ਦੌਰਾਨ ਹੋਈ ਗੱਲਬਾਤ ਦੌਰਾਨ ਕਿਆਰਾ ਅਡਵਾਨੀ ਨੇ ਕਿਹਾ ਸੀ, ਉਹਨਾਂ ਨੂੰ ਛੱਡ ਕੇ ਇੱਥੇ ਹਰ ਕਿਸੇ ਦੇ ਬੱਚੇ ਹਨ। ਦੱਸ ਦਈਏ ਕਿ ਉਸ ਇੰਟਰਵਿਊ 'ਚ ਅਕਸ਼ੇ ਕੁਮਾਰ, diljit dosanjh, Kareena Kapoor ਅਤੇ ਕਿਆਰਾ ਅਡਵਾਨੀ ਮੌਜੂਦ ਸਨ। ਕਿਆਰਾ ਨੇ ਗੱਲਬਾਤ ਦੌਰਾਨ ਕਿਹਾ ਸੀ, ਮੇਰੇ ਲਈ ਇਹ ਸਭ ਗਿਆਨ ਨਾਲ ਭਰਪੂਰ ਹੈ ਕਿਉਂਕਿ ਮੈਂ ਇਕੱਲੀ ਹਾਂ ਜਿਸ ਦਾ ਇੱਥੇ ਕੋਈ ਬੱਚਾ ਨਹੀਂ ਹੈ। diljit dosanjh ਦੀ ਪਤਨੀ ਦਾ ਨਾਮ ਸੰਦੀਪ ਕੌਰ ਹੈ। ਇਸ ਜੋੜੇ ਦਾ ਇੱਕ ਪੁੱਤਰ ਵੀ ਹੈ। ਦਿਲਜੀਤ ਦੀ ਪਤਨੀ ਆਪਣੇ ਬੇਟੇ ਨਾਲ ਅਮਰੀਕਾ ਵਿੱਚ ਰਹਿੰਦੀ ਹੈ। ਗਾਇਕ ਉਸ ਨੂੰ ਮੀਡੀਆ ਅਤੇ ਲੋਕਾਂ ਦੀਆਂ ਨਜ਼ਰਾਂ ਤੋਂ ਦੂਰ ਰੱਖਣਾ ਚਾਹੁੰਦਾ ਹੈ। ਇਸ ਕਾਰਨ diljit dosanjh ਨੇ ਕਦੇ ਵੀ ਆਪਣੀ ਨਿੱਜੀ ਜ਼ਿੰਦਗੀ ਮੀਡੀਆ ਦੇ ਅੱਗੇ ਨਹੀਂ ਲੈ ਕੇ ਆਏ।